ਮੈਂ ਅੱਜ ਪਾਵਰ ਕਲੋਨੀ ਆਪਣੇ ਵਾਰਡ 'ਚ ਆਇਆ ਔਰ ਮੈਂ ਤੁਹਾਨੂੰ ਇਸ ਸਰਕਾਰ ਦੀ ਕਾਰਗੁਜ਼ਾਰੀ ਦਿਖਾਣੀ ਚਾਹੁੰਦਾ ਹਾਂ ਕਿ ਆ ਪਿਛਲੇ ਦਿਨਾਂ 'ਚ ਇਹ ਸੜਕਾਂ ਬਣੀਆਂ, ਹਾਲੇ ਸੜਕਾਂ ਬਣੀਆਂ ਨੂੰ ਇੱਕ ਮਹੀਨਾ ਨਹੀਂ ਹੋਇਆ ਔਰ ਇਹ ਸੜਕ ਦੀ ਹਾਲਤ ਤਾਂ ਦੇਖੋ ਜੀ। ਇਹ ਸੜਕ ਦੀ ਹਾਲਤ ਹੈ, ਇਹ ਨਵੀਂ ਬਣੀ ਸੜਕ ਹੈ ਔਰ ਲੋਕਾਂ ਨੇ ਆ ਦੇਖੋ, ਆ ਰੋੜੀਆਂ ਇਕੱਠੀਆਂ ਕਰਕੇ ਆਪ ਹੀ ਰੱਖੀਆਂ ਹੋਈਆਂ ਤਾਂ ਕਿ ਬੱਚੇ ਗਿਰਨ ਨਾ। ਆ ਇੱਧਰ ਦੇਖੋ, ਆ ਰੋੜੀ ਹੈ, ਆ ਰੋੜੀ ਇਕੱਠੀ ਕੀਤੀ ਹੋਈ ਹੈ, ਉਹ ਰੋੜੀ ਇਕੱਠੀ ਕੀਤੀ ਹੋਈ ਹੈ। ਉਹ ਸਾਰੀਆਂ ਰੋੜੀ ਦੇ ਢੇਰ ਲੋਕਾਂ ਨੇ ਲਾਏ ਹੋਏ ਆ ਤਾਂ ਕਿ ਲੋਕਾਂ ਦੇ ਬੱਚੇ ਨਾ ਗਿਰਨ। ਔਰ ਕੇਵਲ ਇਹ ਨਹੀਂ, ਇਹ ਮੈਂ ਇਸ ਟਾਈਮ ਟਾਈਪ ਟੂ ਦੇ ਤੁਹਾਨੂੰ ਹਾਲਾਤ ਦਿਖਾ ਰਿਹਾ ਔਰ ਇਸੇ ਤਰ੍ਹਾਂ ਟਾਈਪ ਥ੍ਰੀ, ਟਾਈਪ ਫੋਰ, ਪਾਵਰ ਕਲੋਨੀ ਦੇ ਵਿੱਚ ਜਿੰਨੀਆਂ ਵੀ ਸੜਕਾਂ ਬਣੀਆਂ ਲੱਖਾਂ ਰੁਪਇਆਂ ਦੀ ਲਾਗਤ ਨਾਲ, ਮੈਂ ਥਰਮਲ ਪਲਾਂਟ ਦੀ ਮੈਨੇਜਮੈਂਟ ਨੂੰ ਵੀ, ਐਮਐਲਏ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ ਕਿ ਬਹੁਤ ਵੱਡੇ ਵੱਡੇ ਪ੍ਰਚਾਰ ਹੋਏ ਸੀ ਇਸ ਕੰਮ ਦੇ ਕਿ ਅਸੀਂ ਪਾਵਰ ਕਲੋਨੀ ਦੀਆਂ ਸੜਕਾਂ ਸਾਰੀਆਂ ਬਣਾਤੀਆਂ ਜੀ। ਆਹ ਸੜਕਾਂ ਬਣੀਆਂ ਜੀ, ਆਹ ਸੜਕਾਂ ਦੀ ਹਾਲਤ ਹੈ ਜੀ। ਔਰ ਅਜੇ ਇਹਨਾਂ ਸੜਕਾਂ ਨੂੰ ਬਣਿਆ ਨੂੰ ਦੋ ਮਹੀਨੇ ਵੀ ਨਹੀਂ ਹੋਏ। ਔਰ ਮੈਂ ਬੇਨਤੀ ਕਰੂੰਗਾ ਮੈਨੇਜਮੈਂਟ ਨੂੰ ਵੀ, ਆਹ ਦੇਖੋ ਜੀ ਇਹ ਸੜਕ ਦੀ ਹਾਲਤ। ਮੈਂ ਮੈਨੇਜਮੈਂਟ ਨੂੰ ਬੇਨਤੀ ਕਰੂੰਗਾ ਕਿ ਠੇਕੇਦਾਰ ਨੂੰ ਕਿਸੇ ਨੇ ਪੁੱਛਿਆ ਕਿਆ ਇਸ ਠੇਕੇਦਾਰ ਨੂੰ ਕੋਈ ਲੈਟਰ ਕਢਾਇਆ ਗਿਆ? ਮੈਂ ਬੇਨਤੀ ਕਰਦਾ, ਆਹ ਦਿਖਾਓ ਜੀ, ਸਾਰੀ ਰੋੜੀ ਇਕੱਠੀ ਕਰਕੇ ਲੋਕਾਂ ਨੇ ਆਪ ਹੀ ਝਾੜੂ ਮਾਰ ਕੇ ਸਾਈਡ ਤੇ ਰੱਖੀ ਹੋਈ ਆ ਤਾਂ ਕਿ ਬੱਚੇ ਜਿਹੜੇ ਸਕੂਟਰਾਂ ਤੇ, ਮੋਟਰਸਾਈਕਲਾਂ ਤੇ, ਸਾਈਕਲਾਂ ਤੇ ਜਾਂਦੇ ਆ, ਬੱਚੇ ਫਿਸਲਣ ਨਾ, ਬੱਚੇ ਸਲਿੱਪ ਕਰਕੇ ਸੱਟਾਂ ਨਾ ਲਵਾਉਣ। ਔਰ ਅਕਸਰ ਕਈ ਬੱਚਿਆਂ ਦੇ ਇੱਥੇ ਸੱਟਾਂ ਲੱਗੀਆਂ। ਇਹ ਮੈਂ ਤੁਹਾਨੂੰ ਟਾਈਪ ਟੂ ਦੀ ਪੋਜੀਸ਼ਨ ਦਿਖਾ ਰਿਹਾ ਔਰ ਇਸੇ ਤਰ੍ਹਾਂ ਟਾਈਪ ਥ੍ਰੀ ਵਿੱਚ, ਟਾਈਪ ਫੋਰ ਵਿੱਚ ਇਹ ਜਿਹੜੀਆਂ ਥਰਮਲ ਪਲਾਂਟ ਦੀ ਮੈਨੇਜਮੈਂਟ ਵੱਲੋਂ ਸੜਕਾਂ ਬਣਾਈਆਂ ਗਈਆਂ, ਉਹਦੀ ਇਹ ਹਾਲਤ ਹੈ। ਔਰ ਮੈਂ ਚੀਫ ਇੰਜੀਨੀਅਰ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇਹਦੇ ਤੇ ਗੌਰ ਕੀਤਾ ਜਾਵੇ, ਠੇਕੇਦਾਰ ਦੀ ਪੇਮੈਂਟ ਰੋਕੀ ਜਾਵੇ।